ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਬਹੁਤ ਜ਼ਿਆਦਾ ਸੋਹਣਾ, ਸਭ ਤੋਂ ਪਹਿਲਾਂ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਬਰਾਊਨਿਸ਼ ਕਲਰ, ਠੀਕ ਹੈ ਜੀ। ਫੁੱਲ ਪਿਓਰ ਚਿਨੌਨ ਦਾ ਦੁਪੱਟਾ ਪਲੱਸ ਗਰਾਰਾ ਸੂਟ, ਠੀਕ ਹੈ ਜੀ। ਇਹਦੀ ਆਪਾਂ ਪ੍ਰੋਪਰ ਤੁਹਾਨੂੰ ਲੁੱਕ ਚੈੱਕ ਕਰਵਾਉਣੀ ਆ। ਸਭ ਤੋਂ ਪਹਿਲਾਂ ਤਾਂ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਬਹੁਤ ਸੋਹਣਾ ਜਿਹਾ ਸੂਟ ਤੇ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਵਰਕ। ਸਭ ਤੋਂ ਪਹਿਲਾਂ ਵਰਕ ਦੀ ਡਿਟੇਲਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਕਿੱਦਾਂ ਸ਼ਾਈਨ ਆ, ਠੀਕ ਹੈ, ਵਰਕ ਦੀ। ਤੇ ਇਹ ਸ਼ਾਰਟ ਸ਼ਰਟ ਦੇ ਨਾਲ ਪੀਸ ਬਣਿਆ ਹੋਇਆ ਆਪਣਾ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਜਿਹੜੇ ਦੀਦੀ ਨੇ ਬਹੁਤ ਜ਼ਿਆਦਾ ਪਤਲੇ ਨੇ, ਸਲਿਮ ਨੇਗੇ, ਠੀਕ ਹੈ ਜੀ, ਕਾਫੀ ਉਹ। ਸੋ ਇਹ ਜਿਹੜਾ ਪੀਸ ਹੈਗਾ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਸ਼ਰਟ ਦੀ ਲੁੱਕ ਹੈਗੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ। ਹਾਂਜੀ, ਲੈ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦਾ ਵਰਕ, ਠੀਕ ਹੈ ਜੀ, ਬਾਜੂ ਦੇ ਕੁਛ ਇਸ ਤਰ੍ਹਾਂ ਦਾ ਵਰਕ ਰਹਿਣ ਵਾਲਾ। ਐਜ਼ ਆਲਵੇਜ਼ ਆਪਾਂ ਫਿਨਿਸ਼ਿੰਗ ਪੱਟੀ ਹਰੇਕ ਸੂਟ ਨੂੰ ਦਿੰਦੇ ਆ ਤੇ ਇਹ ਹੈਗੀ ਆ ਪ੍ਰੋਪਰ ਸ਼ਰਟ ਦੀ ਲੁੱਕ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਬਹੁਤ ਸੋਹਣੀ ਜਿਹੀ ਆਪਾਂ ਨੈਕ ਲਾਈਨ ਦੀ ਸ਼ੇਪ ਦਿੱਤੀ ਹੈ, ਠੀਕ ਹੈ ਜੀ, ਹਲਕੀ ਜਿਹੀ ਸ਼ੇਪ ਦਿੱਤੀ ਹੈ। ਸੋ ਉਹਨੂੰ ਵਰਕ ਦੀ ਹਾਈਲਾਈਟ ਦਿੱਤੀ ਹੈ, ਠੀਕ ਹੈ ਜੀ। ਇਹ ਪਾ ਕੇ ਤੁਹਾਨੂੰ ਜ਼ਿਆਦਾ ਜੁਐਲਰੀ ਪਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜਾ ਨੈਕ ਦਾ ਵਰਕ ਹੈ ਨਾ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਸਾਰੀ ਸ਼ਰਟ ਦੇ ਵਿੱਚ ਵੱਡੀ ਇੱਦਾਂ ਬੂਟੀ ਆਏਗੀ, ਪਲੱਸ ਇਹਦੇ ਇਦਾਂ ਚਾਕਾਂ ਤੇ ਕੰਮ ਆਊਗਾ, ਠੀਕ ਹੈ ਜੀ। ਇਸ ਤੋਂ ਚਾਕਾਂ ਦਾ ਕੰਮ, ਫਿਰ ਇਸ ਤੋਂ ਬਾਅਦ ਇਹਦਾ ਘੇਰੇ ਦਾ ਕੰਮ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਤੇ ਡਿਫਰੈਂਟ ਸਟਾਈਲ ਦਾ ਇਹਨੂੰ ਕੰਮ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਹੈਗਾ ਘੇਰਾ ਚਾਕ, ਪਲੱਸ ਇਹਨਾਂ ਬੈਕ ਪੱਲਾ ਵੀ ਆ, ਠੀਕ ਹੈ ਜੀ। ਸੇਮ ਜਿੰਨਾ ਫਰੰਟ ਆ, ਸੇਮ ਹੀ ਸਾਰਾ ਬੈਕ ਆਊਗਾ ਇਹਦਾ, ਠੀਕ ਹੈ ਜੀ। ਆਪਾਂ ਬੈਕ ਪੱਲਾ ਦਿਖਾ ਦਿੰਦੇ ਆ ਤੁਹਾਨੂੰ। ਇਹ ਹੈਗਾ ਇਹਦਾ ਬੈਕ ਪੱਲਾ, ਠੀਕ ਹੈ ਜੀ। Front back same as it he back ਪੱਲਾ ਆਊਗਾ। ਬਹੁਤ ਜ਼ਿਆਦਾ ਸੋਹਣਾ ਐਂਟੀ ਕਲਰ ਦੇ ਵਿੱਚ ਆਪਾਂ ਨੇ ਇਹਨੂੰ ਕੰਮ ਕਰਿਆ, ਠੀਕ ਹੈ ਜੀ। ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ, ਇਹ ਹੈਗਾ ਬੈਕ ਦਾ ਕੰਮ, ਠੀਕ ਹੈ ਜੀ। ਇਹ ਸੀਗੀ ਸ਼ਰਟ ਤੇ ਬਹੁਤ ਜ਼ਿਆਦਾ ਪਿਆਰਾ, ਤੇ ਇਹਦੇ ਨਾਲ ਹੈਗਾ ਆਪਣੇ ਫੁੱਲ ਪਿਓਰ ਚਨੌਨ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਜਿਹੜਾ ਫੁੱਲ ਪਿਓਰ ਚਨੌਨ ਦਾ ਦੁਪੱਟਾ ਰੱਖਿਆ ਗਿਆ, ਠੀਕ ਹੈ ਜੀ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿਹੜਾ ਪੀਸ ਨੂੰ ਡਨ ਕਰਵਾ ਸਕਦੇ ਹੋ। ਸੇਮ ਹੀ ਪੀਸ ਔਰਗੈਂਜ਼ਾ ਦੇ ਵਿੱਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਸੇਮ ਹੀ ਤੁਸੀਂ ਇਹ ਚਨੌਨ ਦੇ ਵਿੱਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਆਵੇਗਾ ਇਹਦੇ ਤੇ ਫੋਰ ਸਾਈਡ ਦਾ ਬੇਲ, ਠੀਕ ਹੈ ਜੀ। ਜਿਹੜੀ ਇੱਥੇ ਚਾਕਾਂ ਤੇ ਬੇਲ ਆਈ ਹੋਈ ਹੈ, ਸੋ ਆਪਾਂ ਨੇ ਉਹੀ ਬੇਲ ਦਿੱਤੀ ਹੈ ਇੱਥੇ। ਸਾਰੇ ਦੇ ਵਿੱਚ ਇਦਾਂ ਡਾਟ ਦਾ ਵਰਕ ਆਊਗਾ। ਫੁੱਲ ਪਿਓਰ ਚਨੌਨ ਦਾ ਦੁਪੱਟਾ, ਤੁਸੀਂ ਦੁਪੱਟੇ ਨੂੰ ਫਿਨਿਸ਼ਿੰਗ ਵੀ ਕਰਾ ਸਕਦੇ ਹੋ, ਐਜ਼ it ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ। ਇਹ ਹੈਗੀ ਸੀ ਇਹਦੀ ਪ੍ਰੋਪਰ ਲੁੱਕ ਤੇ ਇਹਦੇ ਇਸ ਦੇ ਨਾਲ ਆਪਾਂ ਨੇ ਬਣਾਇਆ ਬਲ ਵਾਲਾ ਗਰਾਰਾ, ਠੀਕ ਹੈ ਜੀ। ਐਦਾਂ ਗਰਾਰੇ ਤੇ ਆਏਗੀ ਸਿੰਪਲ ਲੇਸ ਤੇ ਉਹੀ ਆਏਗੀ ਫਲੇਅਰ ਤੇ ਲੇਸ, ਠੀਕ ਹੈ ਜੀ। ਸੋ ਇਹਨੂੰ ਆਪਾਂ ਖੋਲਦੇ ਨਹੀਂ ਹੈਗੇ ਕਿਉਂਕਿ ਗਰਾਰਾ ਜਿਹੜਾ ਬਿਲਕੁਲ ਪਲੇਨ ਹੈਗਾ। ਇਹ ਹੈਗੀ ਹੈ ਇਹਦੀ ਪ੍ਰੋਪਰ ਲੁੱਕ, ਠੀਕ ਹੈ ਜੀ। ਲੁੱਕ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ, ਬਹੁਤ ਜ਼ਿਆਦਾ ਸੋਹਣੀ ਰੇਂਜ ਤੇ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਕਲਰ, ਤੇ ਤੁਸੀਂ ਇਹਦੀ ਜਿਹੜੀ ਬੁਕਿੰਗ ਹੈ ਸਾਨੂੰ ਦੇ ਸਕਦੇ ਹੋ। ਵਰਕ ਵੀ ਬਹੁਤ ਡਿਫਰੈਂਟ ਸਟਾਈਲ ਦਾ ਵਰਕ ਕਰਿਆ ਹੋਇਆ ਇਹਦੇ ਤੇ। ਤੁਸੀਂ ਵੀ ਇਦਾਂ ਜਿਹੜੇ ਸੋਹਣੇ ਸੋਹਣੇ ਪੀਸ ਨੇ ਸਾਡੇ ਤੋਂ ਬਾਏ ਕਰਾ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੰਬਰ ਤੇ ਬੁਕਿੰਗ ਹੈ ਜਿਹੜੀ ਦੇ ਸਕਦੇ ਹੋ। ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕੰਬੀਨੇਸ਼ਨ ਦੇ ਵਿੱਚ ਤੁਸੀਂ ਜਿਹੜਾ ਪੀਸ ਨੂੰ ਬਣਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਪੀਸ ਆ ਉਹ ਜਿਹੜਾ ਰੈਡੀ ਕਰਿਆਗਾ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਫੈਬਰਿਕ ਆ, ਇਹ ਨਵਾਂ ਆਇਆ ਮਾਰਕੀਟ ਦੇ ਵਿੱਚ। ਫੁੱਲ ਪਿਓਰ ਦੀ ਜਿਹੜੀ ਗਵਾਡੀਅਨ ਸਿਲਕ ਹੁੰਦੀ ਹੈ ਨਾ, ਸੇਮ ਫੀਲ ਆ ਰਹੀ ਹੈ ਕੱਪੜੇ ਨੂੰ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦੇ ਤੇ ਬਾਜੂ ਤੇ ਇਦਾਂ ਕੰਮ ਆਏਗਾ। ਆਪਾਂ ਨੇ ਇਹਨੂੰ ਫਿਨਿਸ਼ਿੰਗ ਇਸ ਹਿਸਾਬ ਦੀ ਦਿੱਤੀ ਹੈ, ਠੀਕ ਹੈ ਜੀ। ਸੋ ਇਹਦੀ ਹੈਗੀ ਹੈ ਇਹ ਨੈਕ ਲਾਈਨ, ਦੋਨੋਂ ਸਾਈਡ ਜਿਹੜੇ ਬਾਜੂ ਦਾ ਕੰਮ ਉਹ ਸੇਮ ਰਹਿਣ ਵਾਲਾ, ਠੀਕ ਹੈ ਜੀ। ਇਹਦੀ ਹੈਗੀ ਬਾਟਮ ਤੇ ਇਦਾਂ ਕੰਮ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਚਾਕ ਘੇਰਾ ਇਦਾਂ ਬਣਿਆ ਹੋਇਆ, ਠੀਕ ਹੈ ਜੀ। ਤੇ ਪ੍ਰੋਪਰ ਪਿੰਕ ਕਲਰ ਦੇ ਕੰਬੀਨੇਸ਼ਨ ਦੇ, ਕਿਉਂਕਿ ਯੈਲੋ ਨਾਲ ਪਿੰਕ ਬਹੁਤ ਸੋਹਣਾ ਲੱਗਦਾ, ਫਰੋਜ਼ੀ ਵੀ ਸੋਹਣਾ ਲੱਗਦਾ, ਬਟ ਉਹਦਾ ਥੋੜਾ ਲਹਿਣ ਦਾ ਡਰ ਹੋ ਜਾਂਦਾ। ਸੋ ਪਿੰਕ ਕਲਰ ਦੇ ਕੰਬੀਨੇਸ਼ਨ ਦੇ ਨਾਲ ਜਿਹੜਾ ਪੀਸ ਆਪਾਂ ਰੈਡੀ ਕਰਿਆ, ਬਹੁਤ ਸੋਹਣਾ ਮਿੱਠਾ ਜਿਹਾ ਯੈਲੋ ਕਲਰ ਆ, ਕੋਈ ਚੁਭਣ ਵਾਲਾ ਕਲਰ ਨਹੀਂ ਹੈਗਾ, ਠੀਕ ਹੈ ਜੀ। ਦੁਪੱਟਾ ਕਰਿਆ ਫੁੱਲ ਪਿਓਰ ਚਨੌਨ ਦਾ। ਸਾਰੇ ਚਨੌਨ ਦੇ ਦੁਪੱਟੇ ਦੇ ਵਿੱਚ ਇਦਾਂ ਆਪਾਂ ਲੇਸ ਨੂੰ ਡਬਲ ਫਿਨਿਸ਼ਿੰਗ ਦੇ ਨਾਲ ਜਿਹੜਾ ਪੀਸ ਰੈਡੀ ਕਰਿਆ। ਸੋ ਇਦਾਂ ਜਿਹੜੇ ਬਾਕਸ ਬਣੇ ਹੋਏ ਨੇ, ਠੀਕ ਹੈ ਜੀ, ਸਾਰੇ ਦੁਪੱਟੇ ਦੇ ਵਿੱਚ। ਇਹ ਜਿਹੜਾ ਪੀਸ ਹੈਗਾ, ਇਹ ਬਣਿਆ ਹੋਇਆ ਫੁੱਲ ਪਿਓਰ ਚਨੌਨ ਤੇ, ਤੇ ਤੁਸੀਂ ਜਿਹੜਾ ਬਹੁਤ ਪਾਕਟ ਫਰੈਂਡਲੀ ਸੂਟ ਹੈਗਾ। ਸੋ ਆਪਾਂ ਨੇ ਜਿਹੜਾ ਇਹ ਪੀਸ ਰੈਡੀ ਕਰਿਆ, ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜਾ ਪੀਸ ਆ ਉਹ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਅਗਲਾ ਲੈ ਕੇ ਸੂਟ ਆਇਆ, ਇੰਨਾ ਕੁ ਜ਼ਿਆਦਾ ਸੋਹਣਾ ਸੂਟ। ਸਭ ਤੋਂ ਪਹਿਲਾਂ ਤਾਂ ਪੀਸ ਤੁਸੀਂ ਕਿਸੇ ਪਾਸੇ ਖਾਲੀ ਜਗ੍ਹਾ ਦੱਸੋ ਜੀ ਕਿੱਥੇ ਹੈਗੀ ਪੀਸ ਦੀ। ਇੰਨਾ ਜ਼ਿਆਦਾ ਸੋਹਣਾ ਹੈਵੀ ਪੀਸ, ਨੈਕ ਲਾਈਨ, ਠੀਕ ਹੈ ਜੀ, ਦੋਨੋਂ ਸਾਈਡ ਹੈਵੀ ਪੀਸ, ਸਾਰਾ ਇਦਾਂ ਸਾਰਾ ਕੰਮ ਆ ਰਿਹਾ ਹੈਗਾ, ਠੀਕ ਹੈ ਜੀ, ਪ੍ਰੋਪਰ ਇਦਾਂ ਘੇਰੇ ਤੇ, ਠੀਕ ਹੈ ਜੀ। ਜਿੰਨੀ ਸ਼ਰਟ ਲੰਬੀ ਹੈਗੀ, ਠੀਕ ਹੈ ਜੀ, ਕਈ ਭੈਣਾਂ ਵਿੱਚ ਪ੍ਰਾਈਸ ਦਾ ਥੋੜਾ ਲੱਗ ਜਾਂਦੇ ਨੇ, ਮਤਲਬ ਜਿਹਦਾ ਨਹੀਂ ਵੀ ਆਈਡੀਆ ਹੈਗਾ ਵਿੱਚ ਤਾਂ ਭੈਣਾਂ ਪੁੱਛਦੀ ਵੀ ਨਹੀਂ, ਤੇ ਵਿੱਚ ਜਿਹਦਾ ਨਹੀਂ ਆਈਡੀਆ ਜੀ, ਤੁਸੀਂ ਇਹ ਦੇਖੋ ਵੀ ਜਿਹੜਾ ਹੈਂਡ ਵਰਕ ਇੱਥੋਂ ਸਟਾਰਟ ਹੋ ਕੇ ਇੱਥੇ ਤੱਕ ਜਾਂਦਾ, ਠੀਕ ਹੈ ਜੀ। ਮਤਲਬ ਇੱਕ ਘੇਰੇ ਨਾਲੋਂ ਦੋ ਘੇਰੇ ਦਾ ਫਰਕ ਪੈ ਜਾਂਦਾ। ਜਿੰਨੀ ਲੈਂਥ ਹੁਣ ਇਹ ਤੁਸੀਂ ਲਾ ਲਓ ਅੱਗੇ ਇਕਤਾਲੀ ਲੈਂਥ ਤਿਆਰ ਹੈਗਾ, ਠੀਕ ਹੈ, ਇਕਤਾਲੀ ਲੈਂਥ ਇੰਨੀ ਲੰਬੀ ਦੋਨੋਂ ਸਾਈਡ, ਪਲੱਸ ਹੈਵੀ ਘੇਰਾ ਤੇ ਹੈਵੀ ਬਾਜੂ, ਠੀਕ ਹੈ ਜੀ। ਇਹ ਜਿਹੜੇ ਬਾਜੂ ਬਣੇ ਹੋਏ ਹੈਵੀ ਨੇਗੇ, ਠੀਕ ਹੈ ਜੀ, ਇਹਦੇ ਵਿੱਚ। ਤੇ ਇਹਦੇ ਨਾਲ ਆਪਾਂ ਲਟਕਣ ਲਗਾਇਆ, ਚਲੋ ਆਪਸ਼ਨਲ ਨੇ। ਬੈਕ ਪੱਲਾ ਆਪਾਂ ਬਿਲਕੁਲ ਪਲੇਨ ਰੱਖਿਆ ਕਿਉਂਕਿ ਆਲਰੇਡੀ ਸ਼ਰਟ ਬਹੁਤ ਹੈਵੀ ਹੈ। ਤੇ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਆਪਾਂ ਨੇ ਬਨਾਰਸੀ ਦੀ, ਗੋਲਡਨ ਨਹੀਂ ਦਿੱਤੀ, ਬਨਾਰਸੀ ਦਿੱਤੀ ਹੈਗੀ ਤਾਂ ਕਿ ਥੋੜਾ ਲੁੱਕ ਚੇਂਜ ਹੋਵੇ ਸੂਟ ਦੀ। ਤੇ ਬਹੁਤ ਜ਼ਿਆਦਾ ਸੋਹਣਾ ਪੀਸ ਆ ਜਿਹੜਾ ਉਹ ਰੈਡੀ ਹੋਇਆ, ਤੇ ਰੇਂਜ ਵੀ ਬਹੁਤ ਜ਼ਿਆਦਾ ਸੋਹਣੀ। ਚੈਲੰਜ ਹੈ ਸੱਚੀ ਸਾਡਾ, ਕੋਈ ਵੀ ਨਹੀਂ ਦੇ ਸਕਦਾ ਇੰਨਾ ਹੈਵੀ ਤੇ ਇੰਨਾ ਹੈਵੀ ਡਿਟੇਲਿੰਗ। ਤੁਸੀਂ ਬਾਹਾਂ ਤੋਂ ਹੀ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਠੀਕ ਹੈ ਜੀ ਇਹਦੇ ਤੇ। ਇਹਦੇ ਨਾਲ ਆਪਾਂ ਨੇ ਰੱਖਿਆ ਸ਼ੀਮਰ ਦੇ ਵਿੱਚ, ਬਿੰਦੀ ਬਿੰਦੀ ਵਾਲਾ ਬਨਾਰਸੀ ਸ਼ੀਮਰ ਦੇ ਵਿੱਚ ਰੱਖਿਆ। ਇਹ ਤਾਂ ਰੱਖਿਆ ਕਿਉਂਕਿ ਇਹਦੇ ਨਾਲ ਲੁੱਕ ਆ ਜਿਹੜੀ ਬਹੁਤ ਜ਼ਿਆਦਾ, ਪਾਰਟੀ ਵੇਅਰ ਸੂਟ ਆ ਦੇਖੋ ਜੀ, ਤੇ ਰੇਂਜ ਵੀ ਇਹਦੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਲੁੱਕ ਵੀ ਪਾਏ ਹੋਏ ਦੀ ਬਹੁਤ ਜ਼ਿਆਦਾ ਸੋਹਣੀ ਆਊਗੀ। ਤੇ ਇਹਦੇ ਨਾਲ ਆਪਾਂ ਨੇ ਦੀਦੀ ਫੁੱਲ ਪਿਓਰ ਚਨੌਨ ਦਾ ਦੁਪੱਟਾ ਲੈਂਦੇ ਨੇ, ਸੋ ਫੁੱਲ ਪਿਓਰ ਚਨੌਨ ਦਾ ਦੁਪੱਟਾ। ਥੋੜਾ ਰੰਗ ਦਾ ਫਰਕ ਵੀਡੀਓ 'ਚ ਆ ਰਿਹਾ, ਠੀਕ ਹੈ ਜੀ, ਕਿਉਂਕਿ ਇਹ ਇਹ ਹੈਗੇ ਸ਼ਿਮਰ ਤੇ ਇਹ ਹੈਗੇ ਚਨੌਨ, ਠੀਕ ਹੈ ਜੀ। ਤੇ ਓਵਰਆਲ ਜਿਹੜਾ ਪੀਸ ਆ ਉਹ ਇਸ ਹਿਸਾਬ ਦਾ ਬਣ ਰਿਹਾ ਤੇ ਇਹ ਪੀਸ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ, ਤੇ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹਦੀ ਬੁਕਿੰਗ ਹੈ ਜਿਹੜੀ ਸਾਨੂੰ ਦੇ ਸਕਦੇ ਹੋ ਜੀ। ਹਾਂਜੀ, ਤੇ ਉਹ ਆ ਜਿਹੜੀ ਹੈਗੀ ਸੂਟ ਦੀ ਪ੍ਰੋਪਰ ਲੁੱਕ ਤੁਹਾਨੂੰ ਮੈਂ ਚੈੱਕ ਕਰਾਉਣੀ। ਸਭ ਤੋਂ ਪਹਿਲਾਂ ਤਾਂ ਜਿਹੜੀ ਬਰੋਕੇਟ ਮਤਲਬ ਰਹਿਣ ਵਾਲੀ ਆ, ਫੈਬਰਿਕ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਪਿਓਰ ਦੀ ਜਿਹੜੀ ਸ਼ਰਟ ਲੱਗੀ ਹੋਈ ਹੈ, ਠੀਕ ਹੈ ਜੀ, ਇਹਦੇ ਨਾਲ। ਤੇ ਇਹਦੇ ਆਪਾਂ ਨੇ ਸਿਰਫ ਸਲਾਈਟਲੀ ਜਿਹਾ ਕੰਮ ਚਾਕਾਂ ਚਾਕਾਂ ਤੇ ਕਰਿਆ, ਠੀਕ ਹੈ ਜੀ। ਫਰੰਟ ਬੈਕ ਇਹਦੇ ਦੋਨੋਂ ਸਾਈਡ ਇਦਾਂ ਚਾਕ ਆਣਗੇ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਜਿਹੜਾ ਬਾਟਮ ਤੇ ਵਰਕ ਕਰਿਆ, ਠੀਕ ਹੈ ਜੀ, ਇਹ ਰਹਿਣ ਵਾਲਾ ਦਾ ਬਾਟਮ ਦਾ ਨੋਟ ਵਰਕ ਦੇ ਨਾਲ ਜਿਹੜਾ ਆਪਾਂ ਨੇ ਵਰਕ ਕਰਿਆ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਜਿਹੜੇ ਸਲੀਵਸ ਨੇ ਬਿਲਕੁਲ ਪਲੇਨ ਰੱਖੇ ਨੇ ਤੇ ਨੈਕ ਲਾਈਨ ਪਲੇਨ ਰੱਖੀ ਆ, ਸਿਰਫ ਆਪਾਂ ਨੇ ਘੇਰੇ ਘੇਰੇ ਨੂੰ ਹਾਈਲਾਈਟ ਹਾਈਲਾਈਟ ਕਰਿਆ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਡਸਟੀ ਜਿਹਾ ਔਰੇਂਜ ਕਲਰ ਆ, ਪੀਚ ਵੀ ਨਹੀਂ ਹੈਗਾ, ਠੀਕ ਹੈ ਜੀ, ਇਹ ਔਰੇਂਜ ਕਲਰ ਆ, ਡਸਟੀ ਜਿਹਾ ਔਰੇਂਜ ਹੈਗਾ ਤੇ ਬਹੁਤ ਸੋਹਣਾ ਪੀਸ ਹੈਗਾ। ਤੇ ਤੁਸੀਂ ਇਹ ਪੀਸ ਨੂੰ ਕਿਸੇ ਵੀ ਮਤਲਬ ਲੋਕਲ, ਮਤਲਬ ਜਿਹੜਾ ਸਿੰਪਲ ਸੋਬਰ ਜਿਹਾ ਸੂਟ ਰੱਖਣਾ, ਸੋ ਤੁਸੀਂ ਇਦਾਂ ਪੀਸ ਨੂੰ ਜਿਹੜਾ ਰੱਖ ਸਕਦੇ ਹੋ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਪ੍ਰੋਪਰ ਰਹਿਣ ਵਾਲਾ ਹੈਗਾ ਤੇ ਤੁਸੀਂ ਇਹ ਪੀਸ ਦੀ ਬੁਕਿੰਗ ਸਾਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਦੇ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਕਾਫੀ ਚੱਲ ਰਿਹਾ ਫੈਂਡੀ ਫੈਬਰਿਕ, ਠੀਕ ਹੈ ਜੀ, ਜਿਹੜਾ ਡਬਲ ਟੋਨ ਦੇ ਵਿੱਚ ਫੈਬਰਿਕ ਆਉਂਦਾ ਹੈਗਾ। ਸੋ ਇਹ ਆਪਾਂ ਬਣਾਇਆ ਫਰਸੀ ਸਲਵਾਰ ਸੂਟ ਦੇ ਨਾਲ ਜਿਹੜੇ ਪੀਸ ਨੇਗੇ, ਠੀਕ ਹੈ ਜੀ, ਬਣੇ ਹੈਗੇ। ਤੇ ਇਹਦੇ ਨਾਲ ਸੈਮੀ ਚਨੌਨ ਦਾ ਦੁਪੱਟਾ ਰੱਖਿਆ ਬਹੁਤ ਸਸਤੀ ਜੀ ਰੇਂਜ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਦੋ ਕਲਰ ਆਪਾਂ ਨੇ ਰੈਡੀ ਕਰੇ ਹੈਗੇ, ਠੀਕ ਹੈ ਜੀ। ਆਪਾਂ ਇਹਨੂੰ ਖੋਲ ਕੇ ਨਹੀਂ ਦਿਖਾਵਾਂ ਕਿਉਂਕਿ ਬਿਲਕੁਲ ਪਲੇਨ ਜਿਹੇ ਨੇ। ਸਿਰਫ ਆਪਣੇ ਕੋਲ ਮਤਲਬ ਇਹ ਆ ਵੀਡੀਓ ਦਿਖਾਉਣ ਦਾ ਵੀ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਫੈਬਰਿਕ ਆ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ, ਬਹੁਤ ਫੈਬਰਿਕ ਵਧੀਆ ਹੰਡਣ ਵਾਲਾ ਫੈਬਰਿਕ ਆ, ਠੀਕ ਹੈ ਜੀ। ਤੇ ਇਹ ਫੈਂਡੀ ਫੈਬਰਿਕ ਆ ਆਪਣੇ ਕੋਲ ਅਵੇਲੇਬਲ ਹੈਗਾ, ਕਲਰ ਲਾਈਟ ਡਾਰਕ ਸਭ ਤਰ੍ਹਾਂ ਦੇ ਇਹਦੇ ਵਿੱਚ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਹੈਗੇ ਤੇ ਤੁਸੀਂ ਇਹਨਾਂ ਦੀ ਬੁਕਿੰਗ ਵੀ ਸਾਨੂੰ ਦੇ ਸਕਦੇ ਹੋ ਜੀ।